ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਸ਼੍ਰੀ ਗੁਰੂ ਗਰੰਥ ਸਾਹਿਬ ਜੀ ਦਾ ਸਰੂਪ ਇੱਕ ਸਥਾਨ ਤੋਂ ਦੂਸਰੇ ਸਥਾਨ ਤੇ ਜਦੋਂ ਵੀ ਲੈ ਕੇ ਜਾਇਆ ਜਾਂਦਾ ਹੈ, ਚਾਹੇ ਅਖੰਡ ਪਾਠ ਹੋਵੇ ਜਾਂ ਕਿਸੇ ਦੇ ਘਰੇ ਭੋਗ ਪੈਣਾ ਹੋਵੇ, ਫਿਰ ਚਾਹੇ ਕਿਸੇ ਵੀ ਰਾਹ ਦੇ ਉੱਤੋਂ ਧੰਨ ਸ਼੍ਰੀ ਗੁਰੂ ਗਰੰਥ ਸਾਹਿਬ ਦਾ ਸਰੂਪ ਕਿਉਂ ਨਾ ਲੰਘਦਾ ਹੋਵੇ, ਹਰ ਕੋਈ ਰੁਕ ਕੇ ਦਿਲੋਂ ਨਤਮਸਤਕ ਹੁੰਦਾ ਹੈ। ਤੇ ਹਾਲ ਹੀ ਦੇ ਵਿੱਚ ਇੱਕ ਬਹੁਤ ਹੀ ਦਿਲ ਨੂੰ ਸਕੂਨ ਦੇਣ ਵਾਲਾ ਦ੍ਰਿਸ਼ ਵੇਖਣ ਨੂੰ ਮਿਲਿਆ, ਜਦੋਂ ਪੰਜਾਬ ਪੁਲਿਸ ਦੇ ਜਵਾਨਾਂ ਨੇ ਧੰਨ ਸ਼੍ਰੀ ਗੁਰੂ ਗਰੰਥ ਸਾਹਿਬ ਜੀ ਦੇ ਸਰੂਪ ਨੂੰ ਸਲਾਮੀ ਦਿੱਤੀ। ਇਸ ਸਲਾਮੀ ਨੂੰ ਵੇਖ ਕੇ ਤੁਹਾਡੀ ਰੂਹ ਨੂੰ ਵੀ ਸਕੂਨ ਮਿਲੇਗਾ ਕਿ ਅਸੀਂ ਜਿਹਨਾਂ ਨੂੰ ਦਸਾਂ ਗੁਰਾਂ ਦੀ ਜਿਉਂਦੀ ਜਾਗਦੀ ਜੋਤ ਆਖਦੇ ਹਾਂ, ਉਹ ਵਾਕਈ ਹੀ ਜਿਉਂਦੀ ਜਾਗਦੀ ਜੋਤ ਹੈ ਤੇ ਸਾਨੂੰ ਉਸ ਦਾ ਅਹਿਸਾਸ ਇਸ ਵੀਡੀਓ ਨੂੰ ਵੇਖ ਕੇ ਬਾਖੂਬ ਜ਼ਰੂਰ ਹੋਵੇਗਾ।
ਰੋਕ ਲਓ, ਹਲੋ। ਉਹ ਭਲਵਾਨ ਅੱਗੇ ਕਰ ਲਾ ਤੇ ਪਿੱਛੇ ਕਰ ਲਾ।
ਗਾਰ ਬਾਜੋ ਸ਼ਤ। ਬੋਲੇ ਸੋ ਨਿਹਾਲ। ਗਾਰ ਬਗਲ ਛਤ।
ਗੁਰੂ ਪਿਆਰਿਓ, ਬਹੁਤ ਸਾਰੇ ਪ੍ਰਚਾਰਕ ਅਜਿਹੇ ਨੇ ਜਿਹੜੇ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਕਿੰਤੂ ਕਰਦੇ ਨੇ, ਸਿੱਖ ਸੰਗਤ ਨੂੰ ਕੁਰਾਹੇ ਪਾਉਂਦੇ ਨੇ, ਸਿੱਖ ਸੰਗਤ ਦੇ ਵਿੱਚ ਕੂੜ ਪ੍ਰਚਾਰ ਕਰਦੇ ਨੇ। ਪਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦੁਨੀਆ ਦਾ ਉਹ ਅਥਾਹ ਗਿਆਨ ਦਾ ਭੰਡਾਰ, ਉਹ ਖਜ਼ਾਨਾ ਹੈ। ਜੇਕਰ ਅਸੀਂ ਆਪ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਲੈ ਲਈਏ, ਜੇਕਰ ਅਸੀਂ ਆਪ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਝਣਾ ਸ਼ੁਰੂ ਕਰ ਦਈਏ, ਬਾਣੀ ਪੜ੍ਹਨੀ ਸ਼ੁਰੂ ਕਰ ਦਈਏ, ਉਸ ਦੇ ਅਰਥ ਸਮਝਣੇ ਸ਼ੁਰੂ ਕਰ ਦਈਏ, ਤਾਂ ਅਜਿਹਾ ਕਦੀ ਵੀ ਕੋਈ ਵੀ ਨਹੀਂ ਕਰ ਸਕਦਾ ਕਿ ਤੁਹਾਨੂੰ ਗਲਤ ਪ੍ਰਚਾਰ ਕੇ ਕੁਰਾਹੇ ਪਾ ਸਕੇ। ਅੱਜ ਲੋੜ ਹੈ ਤਾਂ ਸਾਨੂੰ ਥੋੜਾ ਜਿਹਾ ਸੁਚੇਤ ਹੋਣ ਦੀ, ਤਾਂ ਜੋ ਅਸੀਂ ਆਪਣੇ ਗੁਰਾਂ ਦੀ ਦਿੱਤੀ ਹੋਈ ਦਾਤ ਨੂੰ ਸਮਝ ਸਕੀਏ, ਬਾਣੀ ਨੂੰ ਸਮਝ ਸਕੀਏ, ਬਾਣੀ ਬਾਣੀ ਦੇ ਧਾਰਨੀ ਹੋਈਏ ਤੇ ਆਪਣੀਆਂ ਨਵੀਆਂ ਪੀੜ੍ਹੀਆਂ, ਨਵੀਆਂ ਪਨੀਰੀਆਂ ਨੂੰ ਹਰ ਪਾਸਿਓਂ ਸੁਰੱਖਿਅਤ ਕਰ ਸਕੀਏ, ਤਾਂ ਜੋ ਕੋਈ ਵੀ ਸਾਡੀ ਪੀੜ੍ਹੀ ਨੂੰ, ਸਾਡੇ ਨੌਜਵਾਨੀ ਨੂੰ ਵਰਗਲਾ ਨਾ ਸਕੇ, ਗਲਤ ਰਾਹੇ ਪਾ ਨਾ ਸਕੇ ਤੇ ਸਿੱਖ ਕੌਮ ਦੀ ਹਮੇਸ਼ਾ ਚੜ੍ਹਦੀ ਕਲਾ ਹੀ ਰਹੇ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।